ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Rich colour boutique Mansa ਤੋਂ। ਅੱਜ ਆਪਾਂ ਤੁਹਾਡੇ ਲਈ ਪਸ਼ਮੀਨੇ ਦੇ ਸੂਟ ਲੈ ਕੇ ਆਏ ਆ, ਜੋ ਆਰੀ ਵਿਦ ਹੈਂਡ ਇਹ ਸੂਟ ਬਣੇ ਹੋਏ ਆ। ਪਸ਼ਮੀਨੇ ਦਾ ਸਟੱਫ ਰਹੂਗਾ, ਚੈੱਕ ਕਰ ਸਕਦੇ ਹੋ ਤੁਸੀਂ। ਸੈਂਟਰ ਦੇ ਵਿੱਚ ਇਹ ਪੈਨਲਸ ਬਣਾਏ ਹੋਏ ਆ, ਤਿੰਨ ਪੈਨਲਸ ਨੇ ਸੈਂਟਰ ਚ ਆਉਣਾ। ਪੂਰੀ ਸ਼ਰਟ ਦੇ ਵਿੱਚ ਇਦਾਂ ਬੂਟੀ ਆਊਗੀ। ਇਹ ਵਾਲਾ ਕੰਮ ਰਹੂਗਾ ਜਿਹੜਾ ਇਹਦੀਆਂ ਸਲੀਵਸ ਤੇ ਰਹੂਗਾ। ਐਂਡ ਬੈਸਟ ਚੀਜ਼ ਸਾਰਿਆਂ ਤੋਂ ਇਹ ਹੈ ਕਿ ਨਾਲ ਆਪਾਂ ਇਹਦੇ ਸ਼ਾਲ ਰੈਡੀ ਕੀਤਾ। ਜਿੱਦਾਂ ਕਿ ਦੁਪੱਟੇ ਨਹੀਂ ਠੀਕ ਆਉਂਦੇ ਪਸ਼ਮੀਨੇ ਦੇ ਸੂਟ ਨਾਲ, ਆਪਾਂ ਤੁਹਾਨੂੰ ਸੇਮ ਵਰਕ ਵਾਲਾ ਹੀ ਸ਼ਾਲ ਰੈਡੀ ਕਰਕੇ ਦਿੱਤਾ। ਢਾਈ ਮੀਟਰ ਦਾ ਸੇਮ ਹੀ ਸਟੱਫ ਦਾ ਪਸ਼ਮੀਨੇ ਦਾ ਸ਼ਾਲ ਹੋਊਗਾ। ਸਾਈਡ ਤੇ ਇਹਦੇ ਬੂਟੇ ਦਿੱਤੇ ਹੋਏ ਆ। ਉਹ ਪਨਾ ਪੂਰਾ ਸੂਟ ਵਾਲਾ ਖੁੱਲਾ ਪਨਾ ਹੈ ਸ਼ਾਲ ਦਾ। ਐਂਡ ਇਹਦੇ ਵਿੱਚ ਸੇਮ ਕਲਰ ਦੇ ਵਿੱਚ ਇੱਕ ਆਪਾਂ ਹੋਰ ਡਿਜ਼ਾਈਨ ਰੈਡੀ ਕੀਤਾ, ਇਹ ਵੀ ਆਰੀ ਵਿਦ ਹੈਂਡ ਰਹੂਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਜਿਹਾ ਇਹਦੇ ਘੇਰੇ ਦਾ ਡਿਜ਼ਾਈਨ ਹੈ ਇਹ ਵਾਲਾ। ਪੂਰੀ ਸ਼ਰਟ ਤੇ ਇਦਾਂ ਲੁੱਕ ਆਊਗੀ। ਲੈਂਥ ਦਾ ਕੋਈ ਇਸ਼ੂ ਨਹੀਂ, ਤੁਸੀਂ ਕਿੰਨੀ ਵੀ ਲੈਂਥ ਰੱਖ ਸਕਦੇ ਹੋ। ਇਹ ਵਾਲਾ ਫਲਾਰਾ ਇਹਦੀ ਸਲੀਵਸ ਤੇ ਆਉਣਾ ਐਂਡ ਇਹਦਾ ਵੀ ਸੇਮ ਹੀ ਆਪਾਂ ਸ਼ਾਲ ਰੈਡੀ ਕੀਤਾ ਪਸ਼ਮੀਨੇ ਦਾ ਹੀ। ਬਹੁਤ ਸੋਹਣਾ, ਬਹੁਤ ਸੌਫਟ ਪਸ਼ਮੀਨੇ ਦਾ ਸਟੱਫ ਰਹੂਗਾ। ਢਾਈ ਮੀਟਰ ਦਾ ਕੱਟ ਸ਼ਾਲ ਦੀ ਰਹੂਗੀ। ਦੇਖੋ, ਸਾਰੇ ਸ਼ਾਲ ਤੇ ਪੂਰੀ ਤੇ ਬੂਟੀਆਂ ਬਣੀਆਂ ਹੋਈਆਂ ਨੇ। ਸੋ ਇਹਨੂੰ ਆਰਡਰ ਕਰਨ ਦੇ ਲਈ ਸਾਡਾ ਨੰਬਰ ਨੀਚੇ ਮੈਂਸ਼ਨ ਕੀਤਾ ਹੋਇਆ ਹੈ। ਇਹ ਜਿੱਦਾਂ ਤੁਹਾਨੂੰ ਪਤਾ ਕਿ ਆਪਾਂ ਔਨ ਆਰਡਰ he suit ready ਕਰਦੇ ਆ, ਪਰ ਇਹ ਵਾਲੇ ਸੂਟ ਆਪਾਂ ਸੇਲ ਲਈ ਰੱਖੇ ਹੋਏ ਆ, ਸਾ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ।